ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ Bolda Punjab ਤੁਹਾਡਾ ਸਵਾਗਤ ਹੈ। Bolda Punjab ਦੇ ਵਿੱਚ ਅਸੀਂ ਗੱਲ ਕਰਾਂਗੇ ਭਾਰਤ ਤੇ ਪਾਕਿਸਤਾਨ ਦੇ ਵਿੱਚ ਆਪਸੀ ਤਣਾਅ ਨੂੰ ਲੈ ਕੇ, ਜਾਣੀ ਕਿ ਕੱਲ 7 ਮਈ ਨੂੰ ਜਿਹੜਾ ਹੈ ਭਾਰਤ ਸਰਕਾਰ ਵੱਲੋਂ ਜਿਹੜਾ ਇੱਕ ਵੱਡਾ ਜਿਹੜਾ ਐਲਾਨ ਕੀਤਾ ਗਿਆ ਕਿ ਪੰਜਾਬ ਦੇ ਕਈ ਸ਼ਹਿਰਾਂ ਦੇ ਵਿੱਚ ਜਿਹੜੀ ਹੈ ਮੌਕ ਡਰਿਲ ਕੀਤੀ ਜਾਵੇਗੀ। ਕਿ ਆਖਰਕਾਰ ਮੌਕ ਡਰਿਲ ਹੈ ਕੀ ਹੈ, ਕਿਉਂ ਬਲੈਕਆਊਟ ਕੀਤਾ ਜਾਵੇਗਾ? ਕਿਉਂਕਿ ਲੋਕਾਂ ਦੇ ਮਨਾਂ ਦੇ ਵਿੱਚ ਬੜਾ ਡਰ ਹੈ ਕਿ ਇਹ ਬਲੈਕਆਊਟ ਹੋਗਾ ਕੀ, ਮੌਕ ਡਰਿਲ ਹੁੰਦੀ ਕੀ ਹੈ। ਇਹ ਸਾਰੀ ਅਸੀਂ ਤੁਹਾਨੂੰ ਜਾਣਕਾਰੀ ਜਿਹੜੀ ਹੈ Bolda Punjab ਦੇ ਵਿੱਚ ਸਾਂਝੀ ਕਰਾਂਗੇ ਤੇ ਨਾਲ ਤੁਹਾਨੂੰ ਦੱਸਾਂਗੇ ਵੀ ਇਸ ਤੋਂ ਬਚਾਅ ਕਿਵੇਂ ਰੱਖਿਆ ਜਾ ਸਕਦਾ ਹੈ ਤੇ ਤੁਸੀਂ ਘਰਾਂ ਦੇ ਵਿੱਚ ਕੀ ਕੁਝ ਰੱਖੋ। ਇਹ ਸਾਰੀ ਜਾਣਕਾਰੀ ਦੇਣ ਦੇ ਲਈ ਮੇਰੇ ਸਹਿਯੋਗੀ ਗੁਰਮੁਖ ਸਿੰਘ ਰੁਪਾਣਾ ਜੀ ਮੌਜੂਦ ਨੇ। ਰੁਪਾਣਾ ਜੀ, ਸਤਿ ਸ਼੍ਰੀ ਅਕਾਲ ਜੀ। ਰੁਪਾਣਾ ਜੀ, ਆਪਾਂ ਲਗਾਤਾਰ ਪਿੱਛੇ ਵੀ ਆਪਾਂ ਜ਼ਿਕਰ ਕੀਤਾ ਹੈ Bolda Punjab ਦੇ ਵਿੱਚ ਜਿਹੜੇ ਭਾਰਤ ਤੇ ਪਾਕਿਸਤਾਨ ਦੇ ਸਬੰਧ ਜਿਹੜੇ ਨੇ ਆਪਸੀ, ਤੁਸੀਂ ਦੇਖਿਓ ਲਗਾਤਾਰ ਜਿਹੜੀ ਵਾਰ ਆ ਲਗਾਤਾਰ ਚੱਲ ਰਹੀ ਹੈ, ਤਾਂ ਉਸ ਨੂੰ ਲੈ ਕੇ ਜਿਹੜਾ ਕੱਲ ਫੈਸਲਾ ਕੀਤਾ ਗਿਆ, ਯਾਨੀ ਕਿ ਪਾਕਿਸਤਾਨ ਕੱਲ 7 ਤਰੀਕ ਨੂੰ ਜਿਹੜੀ ਮੌਕ ਡਰਿਲ ਕੀਤੀ ਜਾਵੇਗੀ। ਉਹ ਦਰਸ਼ਕ ਨਾਲ ਵਾਰ-ਵਾਰ ਪੁੱਛ ਰਹੇ ਵੀ ਆਖਰਕਾਰ ਮੌਕ ਡਰਿਲ ਹੁੰਦੀ ਕੀ ਹੈ ਤੇ ਕਿਉਂ ਕੀਤੀ ਜਾਂਦੀ ਹੈ ਤੇ ਇਹਦੇ ਬਚਾਅ ਕੀ ਨੇ, ਤੇ ਜਿਹੜਾ ਬਲੈਕ ਆਊਟ ਦੀ ਗੱਲ ਕੀਤੀ ਜਾ ਰਹੀ ਹੈ ਵੀ ਬਲੈਕ ਆਊਟ ਜਾਊਗਾ, ਇਹ ਬਲੈਕ ਆਊਟ ਹੈ ਹੁੰਦਾ ਕੀ ਹੈ?
ਦੇਖੋ ਅਮਰਜੀਤ, ਆਪਾਂ ਜਿਵੇਂ ਤੁਸੀਂ ਕਿਹਾ ਕਿ ਭਾਰਤ ਤੇ ਪਾਕਿਸਤਾਨ ਦੇ ਵਿੱਚ ਜਦੋਂ ਤੋਂ ਪਹਿਲਗਾਮ ਦੇ ਵਿੱਚ ਹਮਲਾ ਹੋਇਆ ਤੇ 27-28 ਭਾਰਤੀਆਂ ਦੀ ਮੌਤ ਹੋਈ ਹੈ, ਉਸ ਤੋਂ ਬਾਅਦ ਭਾਰਤ ਤੇ ਪਾਕਿਸਤਾਨ ਦੇ ਜਿਹੜੇ ਆਪਸੀ ਰਿਸ਼ਤੇ ਆ, ਸਬੰਧ ਹੈ, ਬੜੇ ਤਣਾਅਪੂਰਵਕ ਚੱਲ ਰਹੇ ਆ।
ਜੀ,
ਭਾਰਤ ਲਗਾਤਾਰ ਫੈਸਲੇ ਲੈ ਰਿਹਾ ਹੈ, ਪਾਕਿਸਤਾਨ ਫੈਸਲੇ ਲੈ ਰਿਹਾ। ਭਾਰਤ ਵੱਖ-ਵੱਖ ਤਰ੍ਹਾਂ ਦੇ ਆਪਣੇ ਜੰਗੀ ਅਭਿਆਸ ਕਰ ਰਿਹਾ, ਪਾਕਿਸਤਾਨ ਵੀ ਕਰ ਰਿਹਾ। ਠੀਕ ਹੈ, ਵੱਖ-ਵੱਖ ਤਰ੍ਹਾਂ ਦੀਆਂ ਮਿਜ਼ਾਈਲਾਂ, ਹੋਰ ਅਲੱਗ-ਅਲੱਗ ਕਿਸਮ ਦੇ ਜਿਹੜੇ ਆਪਾਂ ਜੰਗਾਂ ਦੇ ਵਿੱਚ ਵਰਤੇ ਜਾਣ ਵਾਲੇ, ਜਿਹੜੇ 1971 ਦੀ ਜੰਗ ਹੈ, ਕੋਈ ਹੋਰ ਜਿਹੜੇ ਪਹਿਲਾਂ ਜੰਗਾਂ ਹੋਈਆਂ ਉਹਦੇ ਵਿੱਚ ਵਰਤੇ ਜਾਣ ਵਾਲੇ ਜਿਹੜੇ ਟੈਂਕ ਹੈ ਜਾਂ ਕੋਈ ਹੋਰ ਫੌਜੀ ਸਾਜੋ ਸਮਾਨ ਹੈ, ਤੇ ਉਹਨੂੰ ਲੈ ਕੇ ਅਭਿਆਸ ਜਿਹੜਾ ਉਹ ਕੀਤਾ ਜਾ ਰਿਹਾ। ਇਸੇ ਦੇ ਮੱਦੇਨਜ਼ਰ ਕੱਲ 7 ਤਰੀਕ ਨੂੰ ਪੂਰੇ ਭਾਰਤ ਦੇ 248 ਜ਼ਿਲ੍ਹਿਆਂ ਦੇ ਵਿੱਚ, ਜਿਹਦੇ ਚ ਖਾਸ ਕਰਕੇ ਪੰਜਾਬ ਇੱਕ ਅਹਿਮ ਜਿਹੜਾ ਸਟੇਟ ਆ, ਕਿਉਂਕਿ ਬਾਰਡਰ ਸਟੇਟ ਆ ਪੰਜਾਬ, ਪੰਜਾਬ ਦੇ ਸਾਰੇ ਦੇ ਸਾਰੇ 28 ਜ਼ਿਲ੍ਹਿਆਂ 'ਚ ਤੇ ਪੂਰੇ ਭਾਰਤ ਦੇ 248 ਦੇ ਲਗਭਗ ਜ਼ਿਲ੍ਹੇ ਨੇ ਜਿੱਥੇ ਕੱਲ ਮੌਕ ਡਰਿਲ ਹੋਣੀ। ਹੁਣ ਮੌਕ ਡਰਿਲ ਤੁਸੀਂ ਕਿਹਾ ਹੁੰਦੀ ਕੀ ਹੈ? ਮੌਕ ਡਰਿਲ ਦਾ ਮਤਲਬ ਜੰਗੀ ਅਭਿਆਸ, ਕਿ ਜਦੋਂ ਕਿਸੇ ਦੋ ਦੇਸ਼ਾਂ ਦੇ ਆਪਸ ਦੇ ਵਿੱਚ ਜੰਗ ਲੱਗ ਜਾਂਦੀ ਹੈ, ਜੰਗ ਦੇ ਹਾਲਾਤ ਬਣਦੇ ਆ, ਉਸ ਸਮੇਂ ਆਮ ਲੋਕਾਂ ਨੇ ਰਹਿਣਾ ਕਿਵੇਂ ਆ, ਆਮ ਲੋਕਾਂ ਦਾ ਰਹਿਣ ਸਹਿਣ ਕਿੱਦਾਂ ਦਾ ਹੋਣਾ ਚਾਹੀਦਾ, ਆਮ ਲੋਕ ਇੱਕ ਬਲੈਕ ਆਊਟ ਦੀ ਸਥਿਤੀ ਹੁੰਦੀ ਆ ਉਸ ਟਾਈਮ ਜਦੋਂ ਜੰਗ ਲੱਗਦੀ ਹੈ,
ਯਾਨੀ ਕਿ ਸਾਰਾ ਕਾਲਾ ਕਾਲਾ ਹੋ ਜਾਂਦਾ।
ਬਲੈਕ ਆਊਟ ਦਾ ਮਤਲਬ ਕਿ ਕਿਸੇ ਘਰ ਦੇ ਵਿੱਚ ਤੁਹਾਨੂੰ ਇੱਕ ਲਾਈਟ ਤੱਕ ਨਹੀਂ ਦਿਖੇਗੀ, ਤੁਹਾਡਾ ਇਨਵਰਟਰ ਹੈ ਉਹ ਵੀ ਨਹੀਂ ਚਲਾਓਗੇ, ਤੁਸੀਂ ਆਪਣੇ ਫੋਨ ਦੀ ਲਾਈਟ ਤੱਕ ਨਹੀਂ ਚਲਾਓਗੇ, ਇੱਕ ਮੋਮਬੱਤੀ ਤੱਕ ਜਿਹੜੀ ਹੈਗੀ ਉਹ ਨਹੀਂ ਚਲਾਓਗੇ, ਉਹਨੂੰ ਕਹਿੰਦੇ ਨੇ ਬਲੈਕ ਆਊਟ।
ਇਸ ਕਰਕੇ ਉਹ ਬਲੈਕ ਆਊਟ ਦੀ ਸਥਿਤੀ ਤੁਹਾਡੇ ਯਾਦ ਹੋਣਾ, ਫਿਰੋਜ਼ਪੁਰ ਪਿੱਛੇ ਜੇ 2-4 ਦਿਨ ਪਹਿਲਾਂ ਅੱਧੇ ਘੰਟੇ ਦੀ ਕੀਤੀ ਵੀ ਹੈ, ਰਾਤ ਨੂੰ 9 ਤੋਂ 9:30 ਵਜੇ ਤੱਕ। ਕੱਲ ਅਲੱਗ-ਅਲੱਗ ਸੂਬਿਆਂ 'ਚ ਅਲੱਗ-ਅਲੱਗ ਸਮਾਂ, ਕਿਤੇ 4 ਵਜੇ, ਕਿਤੇ 6 ਵਜੇ, ਕਿਤੇ 8 ਵਜੇ, ਕਿਤੇ 6:30 ਵਜੇ, ਅਲੱਗ-ਅਲੱਗ ਸਮਾਂ, ਘੰਟੇ ਅੱਧੇ ਘੰਟੇ ਦੀ ਮੌਕ ਡਰਿਲ ਹੋਏਗੀ। ਇਸ ਮੌਕ ਡਰਿਲ ਦੇ ਵਿੱਚ ਮਤਲਬ ਜੰਗੀ ਅਭਿਆਸ ਤਾਂ ਆਪਾਂ ਜਦੋਂ ਕਹਿੰਦੇ ਆ ਵੀ ਅਭਿਆਸ ਕਿਵੇਂ ਕਰਦੇ ਆ, ਇਸ ਜੰਗੀ ਅਭਿਆਸ ਦੇ ਵਿੱਚ, ਮੌਕ ਡਰਿਲ ਦੇ ਵਿੱਚ ਇਹ ਦੇਖਿਆ ਜਾਏਗਾ ਕਿ ਜਦੋਂ ਜੰਗ ਲੱਗੇਗੀ ਤਾਂ ਜਿਵੇਂ ਮੈਂ ਪਹਿਲਾਂ ਕਿਹਾ ਕਿ ਤੁਸੀਂ ਕਿੱਦਾਂ ਦੇ ਹਾਲਾਤਾਂ ਚੋਂ ਗੁਜ਼ਰ ਸਕਦੇ ਹੋ, ਕਿੱਦਾਂ ਦੇ ਹਾਲਾਤਾਂ ਚੋਂ ਗੁਜ਼ਰੋਗੇ ਤੁਸੀਂ। ਤੁਹਾਡੇ ਘਰ ਚਾਹੁੰਦੇ ਹੋਏ ਵੀ ਤੁਸੀਂ ਲਾਈਟ ਨਹੀਂ ਬਾਲ ਸਕੋਗੇ, ਚਾਹੁੰਦੇ ਹੋਏ ਵੀ ਤੁਸੀਂ ਘਰ ਰੁਸ਼ਨਾ ਨਹੀਂ ਸਕੋਗੇ, ਚਾਹੁੰਦੇ ਹੋਏ ਵੀ ਤੁਸੀਂ ਆਪਣੇ ਘਰ ਦੇ ਵਿੱਚ ਅਗਰ ਲਾਈਟ ਨਹੀਂ, ਆਪਾਂ ਅੱਜ ਕੱਲ ਨਵੀਂ ਤਕਨੀਕ ਦਾ ਯੁੱਗ ਹੈ, ਜਦੋਂ ਲਾਈਟ ਚਲੀ ਜਾਂਦੀ ਹੈ, ਮੰਨ ਲਓ ਵੀ ਘੰਟਾ, 2 ਘੰਟੇ, 8 ਘੰਟੇ, 10 ਘੰਟੇ ਲਾਈਟ ਨਹੀਂ ਆਉਂਦੀ, ਤਾਂ ਉਹਨਾਂ ਸਮਿਆਂ 'ਚ ਆਪਾਂ ਕੀ ਕਰਦੇ ਹਾਂ ਕਿ ਆਪਣੇ 12-12 ਘੰਟੇ, 15-15 ਘੰਟੇ, 8-8 ਘੰਟੇ ਅੱਜ ਕੱਲ ਇਨਵਰਟਰਾਂ ਦਾ ਜਿਹੜਾ ਆਪਣਾ ਬੈਕਅਪ ਹੈਗਾ, ਉਸ ਤੋਂ ਬਾਅਦ ਇੱਕਦਮ ਲਾਈਟ ਭੱਜਦੀ, ਆਪਾਂ ਨਾਲ ਹੀ ਫੋਨ ਕੱਢਦੇ ਹਾਂ, ਫੋਨ ਦੀ ਲਾਈਟ ਔਨ ਕਰ ਲੈਂਦੇ ਹਾਂ, ਠੀਕ ਹੈ।
ਜੋ ਯੁੱਗ ਹੈ,
ਉਹ ਹੁਣ ਮੋਮਬੱਤੀ ਦੀਵਿਆਂ ਦਾ ਜ਼ਮਾਨਾ ਤਾਂ ਚਲਾ ਗਿਆ ਪੁਰਾਣਾ, ਵੀ ਲਾਈਟ ਚਲੇਗੀ, ਮੋਮਬੱਤੀ ਲਾ ਲਓ, ਦੀਵੇ ਲਾ ਲਓ, ਮਿੱਟੀ ਦੇ ਤੇਲ ਦੇ ਦੀਵੇ, ਲਾਲਟੈਨਾਂ ਲਾ ਲਓ, ਉਹ ਮੌਸਮ ਦਾ ਅੱਜ ਕੱਲ੍ਹ ਉਹ ਹੈ ਨਹੀਂਗਾ। ਤੇ ਜੇਕਰ ਪੁਰਾਣੇ ਸਮੇਂ ਜਾਈਏ, 1971 ਜਾਂ ਹੋਰ ਜਿਹੜੇ ਸਮੇਂ ਸੀਗੇ, ਤੇ ਉਦੋਂ ਇਹ ਕਿਹਾ ਜਾਂਦਾ ਹੁੰਦਾ ਸੀਗਾ ਕਿ ਜਿੱਥੇ ਕਿਤੇ ਲਾਲਟੈਨ ਮੋਮਬੱਤੀ ਲੱਗਦੇ ਹੁੰਦੇ ਸੀ ਤੇ ਉੱਥੇ ਹੀ ਜਿਹੜਾ ਜਦੋਂ ਵਿਰੋਧੀ ਜਿਹੜੇ ਦੂਜੇ ਦੇਸ਼ ਉਹ ਹਵਾਈ ਹਮਲਾ ਕਰਦੇ ਸੀ ਤਾਂ ਉਹ ਕਹਿੰਦੇ ਲਾਈਟ ਚੱਲ ਰਹੀ, ਉੱਥੇ ਬੰਬ ਸੁੱਟ ਦਿੰਦੇ ਸੀਗੇ। ਤਾਂ ਇਸ ਕਰਕੇ ਬਲੈਕ ਆਊਟ ਦੀ ਸਥਿਤੀ ਜਿਹੜੀ ਉਹ ਹੁੰਦੀ ਸੀ। ਹੁਣ ਗੱਲ ਇਹ ਹੈ ਕਿ ਪੰਜਾਬ ਇੱਕ ਬਾਰਡਰ ਸਟੇਟ ਹੈ। ਪੰਜਾਬ ਇਕੱਲਾ ਨਹੀਂ, ਰਾਜਸਥਾਨ ਵੀ ਇੱਕ ਬਾਰਡਰ ਸਟੇਟ ਆ। ਰਾਜਸਥਾਨ, ਪੰਜਾਬ, ਹਿਮਾਚਲ, ਇਹਨਾਂ ਸਟੇਟਾਂ ਦੇ ਵਿੱਚ ਖਾਸ ਕਰਕੇ ਜਿਹੜਾ ਜੰਗੀ ਅਭਿਆਸ ਆ ਉਹ ਕੀਤਾ ਜਾਣਾ ਹੈ।
ਇੱਕ ਰਮਾਨਾ ਜੀ, ਹੋਰ ਵੀ ਸਵਾਲ ਹੈ, ਕਿਉਂਕਿ ਲੋਕ ਨਾ ਜਦੋਂ ਇਹ ਐਲਾਨ ਹੋਇਆ ਵੀ ਮੌਕ ਡਰਿਲ ਕੀਤੀ ਜਾਵੇਗੀ, ਬਲੈਕ ਆਊਟ ਹੋ ਜਾਵੇਗਾ, ਕਿਉਂਕਿ ਲੋਕ ਨਾ ਖਾਸ ਤੌਰ ਤੇ ਭਾਰਤ ਦੇ ਲੋਕ ਜਾਂ ਪੰਜਾਬ ਦੀ ਤੁਸੀਂ ਗੱਲ ਕੀਤੀ ਹੈ, ਕਿਉਂਕਿ ਬਾਰਡਰ ਸਟੇਟ ਹੈ, ਲੋਕ ਬੜੇ ਡਰੇ ਹੋਏ ਨੇ, ਕਿਉਂਕਿ ਜਿਨ੍ਹਾਂ ਨੇ 71 ਦੀ ਜੰਗ ਦੇਖੀ ਹੈ ਜਾਂ ਉਸ ਤੋਂ ਪਹਿਲਾਂ ਜਿਹੜੀ ਜੰਗਾਂ ਹੋਈਆਂ ਨੇ ਜਾਂ ਬਾਅਦ ਚੋਂ ਜੰਗ ਹੋਈ ਹੈ, ਤਾਂ ਬੜਾ ਜਿਹੜਾ ਆਪਣੇ ਦੇਸ਼ ਦਾ ਨੁਕਸਾਨ ਵੀ ਹੋਇਆ, ਭਾਰਤ ਦੀ ਖਾਸ ਤੌਰ ਤੇ ਗੱਲ ਕੀਤੀ ਜਾਵੇ ਤਾਂ ਕੀ ਤੁਹਾਨੂੰ ਲੱਗਦਾ ਇਦਾਂ ਦੀ ਸਥਿਤੀ ਵੀ ਕਿਤੇ ਨਾ ਕਿਤੇ ਬਣ ਸਕਦੀ ਹੈ, ਜੋ ਪਹਿਲਾਂ ਜੰਗਾਂ ਦੇ ਵਿੱਚ ਜੋ ਨੁਕਸਾਨ ਹੋਇਆ? ਮੈਂ ਪਹਿਲਾਂ ਜ਼ਿਕਰ ਕਰ ਚੁੱਕਾ, 71 ਦੇ ਵਿੱਚ ਆਪਾਂ ਦੇਖਿਆ ਕਿਵੇਂ ਪਰਿਵਾਰ ਦੇ ਪਰਿਵਾਰ ਖਤਮ ਹੋ ਗਏ, ਕਿੰਨਾ ਨੁਕਸਾਨ ਹੋਇਆ। ਜੇਕਰ ਇਦਾਂ ਦੀ ਸਥਿਤੀ ਪੈਦਾ ਹੋ ਜਾਂਦੀ ਹੈ, ਕਿ ਲੱਗਦਾ ਉਸ ਸਥਿਤੀ ਦੁਬਾਰਾ ਮੁੜ ਆ ਸਕਦੀ ਹੈ?
ਨਹੀਂ, ਦੇਖੋ, ਇਹ ਤਾਂ ਸਮਾਂ ਦੱਸਦਾ ਹੈ, ਸਮਾਂ ਸਮਾਂ ਸਮਰੱਥ ਆ। ਇਹ ਤਾਂ ਇਹਦੇ ਬਾਰੇ ਅਜੇ ਕੋਈ ਆਪਾਂ ਭਵਿੱਖ 'ਚ ਕੀ ਹੋਣਾ ਜਾਂ ਭਵਿੱਖ ਦੇ ਗਰਭ 'ਚ ਕੀ ਆ, ਤੇ ਇਹਦਾ ਕਿਸੇ ਨੂੰ ਕੁਝ ਨਹੀਂ ਪਤਾ। ਸਰਕਾਰ ਨੇ ਕੀ ਕਰਨਾ, ਸਾਡੀਆਂ ਸੈਨਾ ਨੇ ਕੀ ਕਰਨਾ, ਹਵਾਈ ਸੈਨਾ ਨੇ ਕਰਨਾ, ਜਲ ਸੈਨਾ ਨੇ ਕੀ ਕਰਨਾ, ਇਹ ਤਾਂ ਉਹ ਸੈਨਾ ਜਾਣਦੇ, ਸਾਡੀਆਂ ਸਰਕਾਰਾਂ ਜਾਣਦੀਆਂ ਵੀ ਭਵਿੱਖ 'ਚ ਹੋਣਾ ਕੀ ਹੈ। ਪਰ ਇੱਕ ਗੱਲ ਜ਼ਰੂਰ, ਜਿਹੜਾ ਜੰਗੀ ਅਭਿਆਸ ਹੈ ਇਹ ਸਾਨੂੰ ਸਿਖਾਉਂਦਾ ਬਹੁਤ ਕੁਝ ਹੈ।
ਅੱਛਾ।
ਠੀਕ ਹੈ, ਤੇ ਇਹਦੇ 'ਚ ਹੋਰ ਵੀ ਕਈ ਪਹਿਲੂ ਹੈਗੇ ਨੇ, ਆਪਾਂ ਉਸ ਤੇ ਵੀ ਜਾਣਕਾਰੀ ਲੈਂਦੇ ਹਾਂ। ਤੇ ਉਸ ਤੋਂ ਪਹਿਲਾਂ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਅੱਜ ਇਸ ਤੇ ਉਹਨਾਂ ਨੇ ਵੀ ਕੋਈ ਗੱਲ ਬੋਲੀ ਹੈ, ਤਾਂ ਉਸ ਤੇ ਵੀ ਆਪਾਂ ਥੋੜੀ ਜਿਹੀ ਨਜ਼ਰ ਮਾਰਦੇ ਹਾਂ। ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ।
ਕੱਲ੍ਹ ਨੂੰ 6 ਵਜੇ ਤੋਂ ਬਾਅਦ ਰਾਤ ਨੂੰ ਮੌਕ ਡਰਿਲ ਹੋਊਗੀ, ਜਿਹਦੇ ਵਿੱਚ ਬਲੈਕ ਆਊਟ, ਸਾਰੀਆਂ ਲਾਈਟਾਂ ਬੰਦ ਕਰਕੇ ਕਿਵੇਂ ਜੇ ਕੱਲ੍ਹ ਨੂੰ ਇਸ ਤਰ੍ਹਾਂ ਦੇ ਹਾਲਾਤ ਬਣਦੇ ਨੇ। ਅਸੀਂ ਤਾਂ ਪਹਿਲਾਂ ਦੁਆ ਕਰਦੇ ਹਾਂ ਕਿ ਪੰਜਾਬ ਦੇ ਵਿੱਚ ਇਸ ਤਰ੍ਹਾਂ ਦਾ ਕੋਈ ਹਾਲਾਤ ਨਾ ਬਣੇ ਤੇ ਬਲੈਕ ਆਊਟ ਕੀਤਾ ਜਾਊਗਾ। ਪਹਿਲਾਂ ਇੱਕ ਰਿਹਰਸਲ ਹੋ ਚੁੱਕੀ ਹੈ ਫਿਰੋਜ਼ਪੁਰ ਦੇ ਵਿੱਚ ਤੇ ਫਿਰ ਸਾਇਰਨ ਦੀ ਰਿਹਰਸਲ ਹੋਊਗੀ ਕਿ ਜਦੋਂ ਆਹ ਤੁਹਾਨੂੰ ਆਵਾਜ਼ ਸੁਣੀ ਤਾਂ ਤੁਸੀਂ ਸੇਫ ਜਗ੍ਹਾ ਤੇ ਜਾਣ ਦੀ ਕੋਸ਼ਿਸ਼ ਕਰਨੀ ਹੈ। ਸੋ ਹਜੇ ਤੱਕ ਕੋਈ ਇਵੈਕੂਏਸ਼ਨ ਦੀ ਸਾਨੂੰ ਸੈਂਟਰ ਵੱਲੋਂ ਕੋਈ ਜਾਂ ਮਿਲਟਰੀ ਵੱਲੋਂ ਕੋਈ ਸਾਨੂੰ ਇਨਫੋਰਮੇਸ਼ਨ ਨਹੀਂ, ਪਰ ਜੋ ਵੀ ਮਤਲਬ ਇਸ ਤਰ੍ਹਾਂ ਦੀ ਕੋਈ ਇਨਫੋਰਮੇਸ਼ਨ ਆਊਗੀ ਜਾਂ ਕੋਈ ਸਾਡੇ ਤੋਂ ਕੋਈ ਪੰਜਾਬ ਸਰਕਾਰ ਵੱਲੋਂ ਹੈਲਪ ਮੰਗਣਗੇ, ਅਸੀਂ ਇਸ ਮਾਮਲੇ 'ਚ ਦੇਸ਼ ਦੇ ਨਾਲ ਖੜ੍ਹੇ ਹਾਂ, ਕਿਉਂਕਿ ਇਹ ਦੇਸ਼, ਮੈਂ ਫਿਰ ਕਹਿਣਾ ਕਿ 90% ਕੁਰਬਾਨੀਆਂ ਦੇ ਕੇ ਅਸੀਂ ਉਹੀ ਦੇਸ਼ ਆਜ਼ਾਦ ਕਰਵਾਇਆ ਹੋਇਆ, ਤਾਂ ਅਸੀਂ ਉਸ ਦੇਸ਼ ਦੇ ਨਾਲ ਖੜਾਂਗੇ।
ਦੇਖੋ, ਮੌਕ ਡਰਿਲ ਨੂੰ ਲੈ ਕੇ ਭਾਰਤ ਦੇ ਵੱਡੇ ਆਗੂਆਂ ਦੇ ਵਿੱਚ, ਸਰਕਾਰ ਦੇ ਵੱਡੇ ਆਗੂਆਂ ਦੇ ਵਿੱਚ ਅੱਜ ਮੀਟਿੰਗ ਹੋਈ ਹੈ ਤੇ ਮੀਟਿੰਗ ਤੋਂ ਬਾਅਦ ਇਹ ਜਿਹੜਾ ਫੈਸਲਾ 7 ਤਰੀਕ ਦਾ ਲਿਆ ਗਿਆ। ਮੁੱਖ ਮੰਤਰੀ ਪੰਜਾਬ ਨੇ ਵੀ ਇੱਥੇ ਆਪਣਾ ਰਿਐਕਸ਼ਨ ਦਿੱਤਾ। ਹੁਣ ਗੱਲ ਇਹ ਹੈ ਕਿ ਮੌਕ ਡਰਿਲ ਦੇ ਵਿੱਚ ਹੋਰ ਕੀ ਕੁਝ ਹੈ?
ਇੱਕ ਰਬਾਣਾ ਹੋਰ ਦੱਸੋ, ਚਲੋ ਆਪਾਂ ਵੀ ਗੱਲ ਕਰਾਂਗੇ। ਤੇ ਪਹਿਲਾਂ ਮੈਨੂੰ ਦੱਸੋ, ਲੋਕ ਨੇ ਜਿਹੜੇ ਡਰ ਦੇ ਵਿੱਚ ਨੇ, ਇਸ ਤੋਂ ਬਚਾਅ ਕਿਵੇਂ ਰੱਖਿਆ ਜਾ ਸਕਦਾ, ਲੋਕ ਕੀ ਕੁਝ ਕਰਨ? ਕਿਉਂਕਿ ਨਾ ਜਿਹੜੇ ਨਵੇਂ ਅੱਜ ਕੱਲ੍ਹ ਦੇ ਦੌਰ ਦੇ ਵਿੱਚ ਨੇ ਜਿਹੜੇ ਪਰਿਵਾਰ ਨੇ, ਉਹ ਕਿਉਂਕਿ ਸਹਿਮੇ ਹੋਏ ਨੇ, ਕਿਉਂਕਿ ਜਿਨ੍ਹਾਂ ਨੇ ਉਹ ਪਹਿਲਾਂ ਗੱਲਾਂ ਬਾਤਾਂ ਸੁਣੀਆਂ 71 ਦੀ ਜੰਗ ਦੀਆਂ ਜਾਂ ਪਹਿਲੇ ਹੋਰ ਜੰਗਾਂ ਦੀਆਂ, ਇਹਦੇ ਲਈ ਕੀ ਬਚਾਅ ਕੀ ਹੈ, ਕੀ ਕਰਨਾ ਚਾਹੀਦਾ ਲੋਕਾਂ ਨੂੰ?
ਨਹੀਂ ਦੇਖੋ, ਅਜੇ ਕੋਈ ਜੰਗ ਨਹੀਂ ਲੱਗੀ, ਅਜੇ ਕੋਈ ਸਾਨੂੰ ਖਤਰਾ ਨਹੀਂ, ਠੀਕ ਹੈ।
ਹਾਂ, ਠੀਕ ਹੈ,
ਉਹ ਤਾਂ ਅਜੇ ਭਵਿੱਖ ਹੈ। ਮੈਂ ਜਿਵੇਂ ਪਹਿਲਾਂ ਕਿਹਾ ਕਿ ਭਵਿੱਖ ਦੇ ਗਰਭ 'ਚ ਕੀ ਹੈ ਇਹ ਕਿਸੇ ਨੂੰ ਕੁਝ ਨਹੀਂ ਪਤਾ। ਸਰਕਾਰਾਂ ਨੇ ਕੱਲ ਕੀ ਕਰ ਦੇਣਾ ਤੇ 10 ਦਿਨ ਨੂੰ ਕੀ ਕਰ ਦੇਣਾ ਤੇ ਘੰਟੇ ਨੂੰ ਕੀ ਕਰ ਦੇਣਾ, ਕਿਸੇ ਨੂੰ ਕੁਝ ਨਹੀਂ ਪਤਾ। ਕਦੇ ਵੀ ਕਿਸੇ ਸੈਨਾ, ਕੋਈ ਪ੍ਰਸ਼ਾਸਨ ਦਾ ਅਧਿਕਾਰੀ ਆ ਦੱਸ ਕੇ ਨਹੀਂ ਕਰਦਾ ਹੁੰਦਾ ਕਿ ਅਸੀਂ ਆਹ ਚੀਜ਼ ਕਰਨ ਜਾ ਰਹੇ ਹਾਂ, ਠੀਕ ਹੈ।
ਅੱਛਾ,
ਤਾਂ ਜਿਨ੍ਹਾਂ ਨੇ ਉਹ ਪੁਰਾਣਾ ਸਮਾਂ ਦੇਖਿਆ, ਠੀਕ ਹੈ ਤੁਹਾਡੀ ਗੱਲ ਕਿ ਡਰ ਦਾ ਮਾਹੌਲ ਜ਼ਰੂਰ ਹੈ, ਪਰ ਲੋਕ ਬਚਾਅ ਕਿਵੇਂ ਰੱਖਣ ਜਾਂ ਬਚਾਅ ਕੀ ਕਰਨੇ, ਜਾਂ ਤਾਂ ਪ੍ਰਸ਼ਾਸਨ ਦੱਸੇ ਜਾਂ ਸਰਕਾਰਾਂ ਦੱਸਣ ਕਿ ਅਸੀਂ ਇਹ ਕੁਝ ਕਰਨ ਜਾ ਰਹੇ ਤੇ ਤੁਸੀਂ ਇਸ ਚੀਜ਼ ਤੋਂ ਬਚਾਅ ਕਰੋ।
ਜਾ ਕਰੋ।
ਜਿਹੜੀ ਮੌਕ ਡਰਿਲ ਹੈਗੀ ਹੈ, ਜੰਗੀ ਅਭਿਆਸ ਹੈ, ਉਹ ਜੰਗੀ ਅਭਿਆਸ ਮੌਕ ਡਰਿਲ ਸਾਨੂੰ ਇਹੀ ਦੱਸਦਾ ਹੈ ਕਿ ਜੰਗ ਦੇ ਹਾਲਾਤਾਂ ਦੇ ਵਿੱਚ ਕਿੰਨਾ ਚੀਜ਼ਾਂ ਦਾ ਸਾਨੂੰ ਸਾਹਮਣਾ ਕਰਨਾ ਪੈ ਸਕਦਾ, ਉਸ ਚੀਜ਼ ਤੋਂ ਅਸੀਂ ਰਹਿਣਾ ਕਿਵੇਂ ਆ। ਇੱਕ ਤਾਂ ਹੁੰਦਾ ਬਚ ਕੇ ਰਹਿਣਾ, ਅਸੀਂ ਕਿਸੇ ਚੀਜ਼ ਤੋਂ ਬਚ ਕੇ ਨਹੀਂ ਰਹਿ ਸਕਦੇ। ਜੇਕਰ ਸਰਕਾਰ ਨੇ ਕਿਸੇ ਨੇ ਹਮਲਾ ਕਰ ਦੇਣਾ, ਠੀਕ ਹੈ ਕਿ ਉਹ ਚੀਜ਼ ਦੇ ਬਚਾਅ ਲਈ ਕਬ ਸਾਧਨਾ, ਅੰਦਰ ਰਹੋ, ਬਾਹਰ ਨਾ ਨਿਕਲੋ, ਠੀਕ ਹੈ, ਆਪਣੇ ਘਰਾਂ 'ਚ ਰਹੋ, ਹਨੇਰੇ 'ਚ ਰਹੋ, ਲਾਈਟ ਨਹੀਂ ਬਾਲਣੀ, ਇਹ ਚੀਜ਼ਾਂ ਤਾਂ ਜਿਹੜੀਆਂ ਬਚਾਅ ਦੇ ਸਾਧਨ ਹੈ ਹੀ ਹੈ। ਪਰ ਮੌਕ ਡਰਿਲ ਬਹੁਤ ਕੁਝ ਸਿਖਾਉਂਦੀ ਹੈ ਸਾਨੂੰ, ਜਿਹੜੇ ਜੰਗੀ ਅਭਿਆਸ ਆ ਸਾਨੂੰ ਬਹੁਤ ਕੁਝ ਸਿਖਾਉਂਦੇ ਆ। ਇਹਨਾਂ ਸਮਿਆਂ ਦੇ ਵਿੱਚ ਅਗਰ ਜੰਗ ਲੱਗ ਜਾਂਦੀ ਹੈ ਤਾਂ ਇੱਕਦਮ ਘਰ ਕਿਵੇਂ ਖਾਲੀ ਕਰਨਾ ਹੈ, ਅਸੀਂ ਆਪਣਾ ਆਲਾ ਦੁਆਲਾ ਖਾਲੀ ਕਿਵੇਂ ਕਰਨਾ ਹੈ। ਜਿਵੇਂ ਮੰਨ ਲਓ ਕਿ ਭਾਰਤ ਦੇ ਬਾਰਡਰ ਦੇ ਉੱਪਰ ਕੋਈ ਘਰ ਹੈ, ਕੋਈ ਪਿੰਡ ਹੈ, ਇੱਕਦਮ ਜੰਗ ਲੱਗ ਜਾਂਦੀ ਹੈ, ਤਾਂ ਉਸ ਸਮੇਂ ਦੌਰਾਨ ਸਾਨੂੰ ਜੰਗੀ ਅਭਿਆਸ ਵੀ ਇਹ ਦੱਸੇਗਾ ਕਿ ਉਹ ਫਲਾਂ ਪਿੰਡ ਅੱਧੇ ਘੰਟੇ ਦੇ ਅੰਦਰ ਅੰਦਰ ਖਾਲੀ ਕਰਨਾ ਹੈ, ਉਹਨੂੰ ਕਿਵੇਂ ਖਾਲੀ ਕਰਨਾ, ਲੋਕਾਂ ਨੂੰ ਲੈ ਕੇ ਕਿੱਥੇ ਜਾਣਾ, ਲੋਕਾਂ ਨੂੰ ਰੈਸਕਿਊ ਕਿਵੇਂ ਕਰਨਾ ਹੈ, ਲੋਕਾਂ ਨੂੰ ਕੱਢ ਕੇ ਕਿਵੇਂ ਲੈ ਕੇ ਜਾਣਾ ਹੈ।
ਅੱਛਾ।
ਤੇ ਜਾਂ ਜੰਗ ਲੱਗ ਜਾਂਦੀ ਹੈ, ਜ਼ਰੂਰੀ ਨਹੀਂ ਕਿ ਬਾਰਡਰ ਤੇ ਹੀ, ਬਾਰਡਰ ਤੋਂ 100 ਕਿਲੋਮੀਟਰ, 200 ਕਿਲੋਮੀਟਰ, 50 ਕਿਲੋਮੀਟਰ ਦੂਰ ਵੀ ਕੋਈ ਦੂਜੀ ਸਟੇਟ, ਦੂਜਾ ਜਿਹੜਾ ਸਾਡੇ ਜਿਹਦੇ ਦੂਜਾ ਦੇਸ਼ ਆ ਜਿਹਦੇ ਨਾਲ ਸਾਡਾ ਜੰਗ ਲੱਗਿਆ, ਤਾਂ ਉੱਥੇ ਕੋਈ ਹਮਲਾ ਹੋ ਜਾਂਦਾ ਹੈ, ਤਾਂ ਉਸ ਹਮਲੇ ਦਰਮਿਆਨ ਲੋਕਾਂ ਨੂੰ ਅਸੀਂ ਬਚਾਅ ਕਾਰਜ ਕਿਵੇਂ ਚਲਾਉਣੇ ਆ, ਤਾਂ ਲੋਕਾਂ ਨੂੰ ਰੈਸਕਿਊ ਕਿਵੇਂ ਕਰਨਾ ਉਸ ਦੇ ਉਹਨਾਂ ਹਾਲਾਤਾਂ ਦੇ ਵਿੱਚ ਅੱਗ ਲੱਗ ਜਾਂਦੀ ਹੈ ਜਾਂ ਕੋਈ ਵੱਡਾ ਜਾਨੀ ਨੁਕਸਾਨ ਹੋ ਜਾਂਦਾ।
ਬਿਲਕੁਲ ਬਿਲਕੁਲ।
ਤਾਂ ਇਹ ਜਿਹੜਾ ਜੰਗੀ ਅਭਿਆਸ ਆ, ਜਿਹੜੀ ਮੌਕ ਡਰਿਲ ਆ, ਇਹ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਉਹਨਾਂ ਸਮਿਆਂ 'ਚ ਕੰਮ ਆਉਂਦੀਆਂ ਨੇ। ਲੋਕਾਂ ਨੂੰ ਇਸ ਚੀਜ਼ ਦਾ ਸਾਥ ਦੇਣਾ ਚਾਹੀਦਾ ਹੈ।
ਹੂੰ
ਕੁਝ ਲੋਕਾਂ ਨੇ ਇਹ ਵੀ ਕਿਹਾ ਕਿ ਕੀ ਅਸੀਂ ਘਰ ਦੇ ਵਿੱਚ ਆਪਣਾ ਇਨਵਰਟਰ ਚਲਾ ਸਕਦੇ ਹਾਂ।
ਹੂੰ
ਕੁਝ ਲੋਕਾਂ ਨੇ ਇਹ ਵੀ ਕਿਹਾ, ਮੰਨ ਲਓ ਦੁਪਹਿਰ ਤੱਕ ਕੋਈ ਚਰਚਾ ਹੋ ਰਹੀ ਸੀ ਕਿ ਅਸੀਂ ਘਰੇ ਫੋਨ, ਮੋਮਬੱਤੀ, ਲਾਈਟ ਲਾ ਸਕਦੇ ਹਾਂ। ਤੁਹਾਨੂੰ ਘਰ ਆ ਕੇ ਕਿਸੇ ਨੇ ਨਹੀਂ ਕਹਿਣਾ ਕਿ ਕਿਉਂ ਲਾਈ ਹੈ। ਮੌਕ ਡਰਿਲ ਸਿਰਫ ਲੋਕਾਂ ਨੂੰ ਦੱਸਿਆ ਗਿਆ ਕਿ ਸਰਕਾਰ, ਪ੍ਰਸ਼ਾਸਨ ਤੁਹਾਨੂੰ ਜੰਗੀ ਅਭਿਆਸ ਤੋਂ ਜਾਣੂ ਕਰਾਉਣਾ ਚਾਹੁੰਦੀ ਹੈ ਕਿ ਅੱਧੇ ਘੰਟੇ ਲਈ ਜਾਂ ਇੱਕ ਘਰ ਦੇ ਲਈ ਬਲੈਕ ਆਊਟ ਕਰ ਦਿਓ।
ਓਕੇ ਓਕੇ।
ਜੇ ਤੁਸੀਂ ਚਲਾ ਲਓਗੇ ਤਾਂ ਹੋ ਸਕਦਾ ਤੁਹਾਨੂੰ ਕੋਈ ਘਰ ਆ ਕੇ ਨਾ ਕਹੇ ਕਿ ਕਿਉਂ ਚਲਾ ਰਹੇ ਹੋ। ਇਸ ਕਰਕੇ ਲੋਕ ਵੀ ਇਹਨਾਂ ਚੀਜ਼ਾਂ ਨੂੰ ਤੋਂ ਅਵੇਅਰ ਹੋਣ ਕਿ ਸਾਨੂੰ ਅਜਿਹੇ ਮਾੜੇ ਸਮਿਆਂ ਦੇ ਵਿੱਚ, ਵੈਸੇ ਤਾਂ ਮਾੜਾ ਸਮਾਂ ਕਿਸੇ ਦੇ ਨਾ ਆਵੇ, ਪਰ ਜਦੋਂ ਦੋ ਦੇਸ਼ਾਂ ਦੇ ਵਿੱਚ ਜੰਗ ਲੱਗ ਜਾਂਦੀ ਹੈ ਉਸ ਸਮੇਂ ਨੂੰ ਕੋਈ ਟਾਲ ਨਹੀਂ ਸਕਦਾ।
ਹੂੰ ਬਿਲਕੁਲ ਬਿਲਕੁਲ।
ਉਹਨਾਂ ਸਮਿਆਂ ਦੇ ਵਿੱਚ ਅਸੀਂ ਕਿਵੇਂ ਰਹਿਣਾ, ਲਾਈਟ ਤੋਂ ਬਿਨਾਂ ਕਿਵੇਂ ਰਹਿਣਾ, ਉਸ ਪੱਖੇ ਤੋਂ ਕਿਵੇਂ ਕਿਵੇਂ ਰਹਿਣਾ, ਏਸੀ ਤੋਂ ਬਿਨਾਂ ਕਿਵੇਂ ਰਹਿਣਾ, ਕੂਲਰ ਤੋਂ ਬਿਨਾਂ ਕਿਵੇਂ ਰਹਿਣਾ। ਹੁਣ ਤਾਂ ਠੀਕ ਆ, ਅੱਧੇ ਘੰਟੇ ਦੀ ਗੱਲ ਆ, ਅਭਿਆਸ ਘੰਟੇ ਦੀ ਗੱਲ ਆ ਜਾਂ 15 ਮਿੰਟ ਦੀ। ਅਗਰ ਇਹੋ ਜਿਹਾ ਕੋਈ ਸਮਾਂ ਆ ਜੇ, ਜੰਗ ਲੱਗ ਜੇ, ਤੁਹਾਨੂੰ 15-15 ਦਿਨ ਲਾਈਟ ਨਸੀਬ ਨਾ ਹੋਵੇ, 2-2 ਮਹੀਨੇ ਤੁਹਾਨੂੰ ਲਾਈਟ ਨਸੀਬ ਨਾ ਹੋਵੇ, ਹਨੇਰੇ ਦੇ ਵਿੱਚ ਰਹਿਣਾ ਪੈ ਜੇ, ਉਹਨਾਂ ਚੀਜ਼ਾਂ ਤੋਂ ਜਾਣੂ ਕਰਾਉਣ ਦੇ ਲਈ ਜਿਹੜੀ ਇਹ ਮੌਕ ਡਰਿਲ ਅਭਿਆਸ ਆ ਜਿਹੜੇ ਕਰਵਾਏ ਜਾਂਦੇ ਆ, ਤਾਂ ਇਹਦੇ 'ਚ ਸਰਕਾਰਾਂ ਦਾ ਸਾਥ ਦੇਣਾ ਚਾਹੀਦਾ ਔਰ ਆਪਣੇ ਆਪ ਨੂੰ ਉਸ ਚੀਜ਼ ਲਈ ਪਰਪੱਕ ਕਰਨ ਲਈ, ਉਸ ਚੀਜ਼ ਲਈ ਪੱਕਾ ਕਰਨ ਦੇ ਲਈ, ਉਸ ਚੀਜ਼ ਤੇ ਬਣੇ ਰਹਿਣ ਲਈ, ਅੜੇ ਰਹਿਣ ਲਈ ਜਿਹੜੀਆਂ ਮੌਕ ਡਰਿਲ ਅਭਿਆਸ ਕਰਦੇ ਹੁੰਦੇ ਨੇ, ਸਰਕਾਰਾਂ ਕਰਦੀਆਂ ਰਹਿੰਦੀਆਂ ਨੇ।
ਤਾਂ ਉਹ ਅਭਿਆਸ ਕਰ ਰੱਖ।
ਤੇ ਉਹ ਆਪਾਂ ਆਮ ਦੇਖਿਆ ਕਿ ਸਕੂਲਾਂ ਦੇ ਵਿੱਚ ਛੋਟੇ ਛੋਟੇ ਅਭਿਆਸ ਹੁੰਦੇ ਨੇ, ਤਾਂ ਰੈੱਡ ਕਰਾਸ ਤੇ ਜਿਹੜੇ ਪਹਿਲਾਂ ਕਈ ਵਾਰ ਮੁਲਾਜ਼ਮ ਆਉਂਦੇ ਹੁੰਦੇ ਸੀਗੇ, ਉਹ ਸਕੂਲਾਂ ਦੇ ਵਿੱਚ ਸਿਖਾਉਂਦੇ ਸੀਗੇ ਅੱਗ ਲਾਉਣ ਦੀ ਸਥਿਤੀ, ਕਿੰਨਾ ਚੀਜ਼ਾਂ ਦਾ ਸਾਹਮਣਾ ਕਰੋ, ਗੈਸ ਨੂੰ ਅੱਗ ਲੱਗ ਜੇ ਕਿਵੇਂ ਉਹ ਕਰਾਉਣੀ ਹੈ, ਕੋਈ ਐਕਸੀਡੈਂਟ ਹੋ ਜਾਏ ਤੋਂ ਬਚਾਅ ਕਿਵੇਂ ਆ, ਉਹ ਰੈੱਡ ਕਰਾਸ ਦੇ ਵਿੱਚ ਜਿਹੜਾ ਸਿਖਾਇਆ ਜਾਂਦਾ ਸੀਗਾ।
ਹਾਂ। ਹੂੰ ਵਾਹ, ਬਿਲਕੁਲ।
ਤਾਂ ਉਹ ਇੱਕ ਅਭਿਆਸ ਹੈ। ਤਾਂ ਇਹ ਵੀ ਇੱਕ ਅਭਿਆਸ ਹੈ, ਜੰਗੀ ਅਭਿਆਸ ਹੈ। ਇਹ ਵੱਡੇ ਪੱਧਰ ਤੇ ਜਿਹੜਾ ਉਲੀਕਿਆ ਗਿਆ ਇੱਕ ਜੰਗੀ ਅਭਿਆਸ ਹੈ ਕਿ ਅਸੀਂ ਜੰਗ ਦੇ ਮੌਕੇ ਕਿੰਨਾ ਚੀਜ਼ਾਂ ਦਾ ਧਿਆਨ ਰੱਖਣਾ ਔਰ ਕਿੰਨਾ ਚੀਜ਼ਾਂ ਸਾਨੂੰ ਸਾਹਮਣਾ ਕਰਨਾ ਪੈ ਸਕਦਾ। ਲੋਕਾਂ ਨੂੰ ਵੱਧ ਚੜ੍ਹ ਕੇ ਇਸ ਚੀਜ਼ ਦਾ ਸਾਥ ਦੇਣਾ ਚਾਹੀਦਾ।
ਠੀਕ ਹੈ ਰੁਪਾਣਾ ਜੀ, ਬਹੁਤ ਬਹੁਤ ਧੰਨਵਾਦ। ਸੋ ਬਿਲਕੁਲ ਅਸੀਂ ਅੱਜ ਖਾਸ ਤੌਰ ਤੇ ਜਿਹੜਾ ਭਾਰਤ ਵੱਲੋਂ ਇੱਕ ਨਵਾਂ ਜਿਹੜਾ ਆਦੇਸ਼ ਜਾਰੀ ਕੀਤਾ ਗਿਆ ਕਿ ਪੰਜਾਬ ਦੇ ਵਿੱਚ ਮੋਕ ਡਰਿਲ ਕੀਤੀ ਜਾਵੇਗੀ, ਬਲੈਕ ਆਊਟ ਕੀਤਾ ਜਾਵੇਗਾ। ਉਹ ਕਿਹੜੇ-ਕਿਹੜੇ ਸ਼ਹਿਰ ਨੇ, ਜਿਹਦਾ ਅਸੀਂ ਤੁਹਾਨੂੰ ਵਿਸਥਾਰਪੂਰਵਕ ਜਿਹੜੀ ਜਾਣਕਾਰੀ ਹੈ ਉਹ ਸਾਂਝੀ ਕੀਤੀ ਹੈ, ਤੇ ਇਸ ਤੋਂ ਬਚਾਅ ਕਿਵੇਂ ਰੱਖਿਆ ਜਾ ਸਕਦਾ ਹੈ, ਲੋਕਾਂ ਨੂੰ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ, ਇਹ ਸਾਰੀ ਜਿਹੜੀ ਗੱਲਬਾਤ ਹੈ ਅਸੀਂ ਤੁਹਾਨੂੰ Bolda Punjab ਤੇ ਜਿਹੜੀ ਹੈ ਸਾਂਝੀ ਕੀਤੀ ਹੈ। ਸੋ ਅਗਲੇ ਐਪੀਸੋਡ ਦੇ ਵਿੱਚ ਕਿਸੇ ਹੋਰ ਮੁੱਦੇ ਨੂੰ ਲੈ ਕੇ ਗੱਲਬਾਤ ਕਰਾਂਗੇ। ਮੈਨੂੰ ਤੇ ਮੇਰੇ ਸਹਿਯੋਗੀ ਨੂੰ ਦਿਓ ਇਜਾਜ਼ਤ, ਧੰਨਵਾਦ।
This program is sponsored by the Singla Office, Bakersfield for all your immigration family law needs. Call or scan QR code to contact us. Rodis Inc. Million Miles with Smile or scan QR code to contact us. Flying Bird Truck Repair, Trust We Build in Truck Repair or scan QR code to contact us. The Masala Twist, Oxnard, Fine Authentic Indian Cuisine or scan QR code to contact us. Pizza Twist, Taste with Twist, order today, call or visit website or scan QR code to contact us. New India Market or scan QR code to contact us. Taba Indian Cuisine, Tracy, find authentic Indian cuisine in Tracy or scan QR code to contact us. Bila Market, scan QR code to contact us. Simi Valley Family Dental Office or scan QR code to contact us. Samra produce largest variety of Indian vegetables and fruits in the USA. Scan this QR code to contact us. Mountain Mike Pizza, scan this QR code to contact us. Appa Kadahi made and served with love. Scan this QR code to contact us.
Krishan Kumar Covered California Certified Agency Manager who can help you, your family and your small business with health insurance. Call at 1-877-830-3270 or scan QR code to call or text.